ਸਤਿ ਸ੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ star A G news channel. Amritsar Ajnala ਤੋਂ ਗੁਰਪ੍ਰੀਤ ਦੀ ਖਬਰ। ਇੱਕ ਵਾਰ ਫਿਰ ਕਾਤਲ ਚਾਈਨਾ ਡੋਰ ਨੇ ਇੱਕ ਪਰਿਵਾਰ ਤੇ ਤਬਾਹੀ ਮਚਾਈ, ਜਵਾਨ ਪੁੱਤ ਦੀ ਹੋਈ ਮੌਤ। ਸਰਕਾਰ ਅਤੇ ਪੁਲਿਸ ਪ੍ਰਸ਼ਾਸਨ ਦੇ ਲੱਖਾਂ ਦਾਅਵੇ ਹੋਏ ਖੋਖਲੇ, ਨਾ ਹੀ ਨੀਲੇ ਆਸਮਾਨ ਦੇ ਵਿੱਚ ਡਰਾਉਣ ਚੱਲੇ ਅਤੇ ਨਾ ਹੀ ਪੁਲਿਸ ਨੇ ਕਿਸੇ ਦੇ ਘਰ 'ਚ ਰੇਡ ਪਾਈ, ਨਾ ਬਾਜ਼ਾਰਾਂ ਵਿੱਚ ਚਾਈਨਾ ਡੋਰ ਦੀ ਵਿਕਰੀ ਰੁਕੀ ਅਤੇ ਨਾ ਹੀ ਰੁਕੇ ਖਰੀਦਣ ਵਾਲੇ। ਇੱਕ ਪਾਸੇ ਲੋਹੜੀ ਦੇ ਤਿਉਹਾਰ ਦੀਆਂ ਖੁਸ਼ੀਆਂ ਮਨਾਈਆਂ ਗਈਆਂ, ਚਾਈਨਾ ਦੀ ਡੋਰ ਨਾਲ ਤੇ ਭਰਾ ਤੇ ਮਾਂ ਦੇ ਪੁੱਤ ਦੀ ਮੌਤ ਹੋ ਗਈ। ਇੱਕ ਵਾਰੀ ਫਿਰ ਤੇਜ਼ੀ ਨਾਲ ਵਿਕੀ ਚਾਈਨਾ ਡੋਰ। ਇੱਕ ਉੱਨੀ ਬਟਾ ਵੀਹ ਸਾਲਾ ਵਿਅਕਤੀ ਦਾ ਗਲੇ ਵਿੱਚ ਚਾਈਨਾ ਡੋਰ ਫਿਰਨ ਨਾਲ ਮੌਤ ਹੋਈ, ਇੱਕ ਪਰਿਵਾਰ ਤਬਾਹ ਹੋ ਗਿਆ ਹੈ। ਪ੍ਰਾਪਤ ਜਾਣਕਾਰੀ ਅਨੁਸਾਰ ਪਵਨਦੀਪ ਸਿੰਘ ਪੁੱਤਰ ਜਗੀਰ ਸਿੰਘ, ਉਮਰ ਕਰੀਬ ਉੱਨੀ ਤੋਂ ਵੀਹ ਸਾਲ, ਅਜਨਾਲਾ ਤੋਂ ਆਪਣੇ ਭਲਾ ਪਿੰਡ ਨੂੰ ਜਾ ਰਿਹਾ ਸੀ ਕਿ ਉਸ ਨੂੰ ਸਰਕਾਰੀ ਹਸਪਤਾਲ ਅਜਨਾਲਾ ਲੈ ਕੇ ਗਏ।
ਪਤਾ ਹੀ ਨਹੀਂ ਸਾਨੂੰ। ਸਾਡੇ ਕੋਲ ਤਾਂ ਜੇ ਹੁਣੇ ਹੀ ਘਰੋਂ ਨਿਕਲ ਕੇ ਆਇਆ। ਆਏ ਆਏ ਆਏ, ਪੈਟਰੋਲ ਪੰਪ ਵਾਲਿਆਂ ਦਾ ਦੱਸਿਆ ਡੋਰ ਫਿਰੀ ਆ, ਸਾਨੂੰ ਕਿਸੇ ਗੱਲ ਦਾ ਪਤਾ ਨਹੀਂ।
ਅੱਛਾ।
ਆਏ, ਉਮਰ ਸਾਰੀ ਚੌਦਾਂ ਪੰਦਰਾਂ ਸਾਲ ਆ।
ਸਾਡੇ ਭਰਾ ਹੀ ਲੱਗਦੇ ਜੀ।
ਤੁਹਾਡਾ ਨਾਂ ਕੀ ਹੈ ਜੀ?
ਆਰਜ ਸਿੰਘ।
ਕੀ ਗੱਲ ਹੋਈ ਹੈ ਸਰ?
ਇਹ ਮੈਂ ਗਾਂਹ ਲੰਘ ਗਿਆ ਵਾਂ ਤੇ ਐਕਸੀਡੈਂਟ ਹੋਇਆ, ਮੈਂ ਲੰਘਦਿਆਂ ਵੇਖਿਆ, ਮੇਰੇ ਕੋਲ ਮੋਬਾਈਲ ਨਹੀਂ ਹੈਗਾ ਤੇ ਮੈਂ ਖਲੋਤਾ ਨਹੀਂ, ਮੈਂ ਦਵਾ ਦਵਾ ਦਵ ਜਾ ਕੇ ਘਰ ਦੱਸਿਆ ਵਾ ਤੇ ਆਏ ਆ ਘਰ ਦੇ ਤੇ ਦੋ ਜਣੇ ਵੀਰ ਉੱਥੇ ਖਲੋਤੇ ਸੀ, ਉਹਨਾਂ ਨੇ ਉਹਦੇ ਲਾਗੇ ਹਿਫਾਜ਼ਤ ਕਰਕੇ ਕਿੱਦਾਂ ਵੀ ਆ ਇਹਨੂੰ ਇੱਥੇ ਅਪੜਾਇਆ ਵਾ, ਹੈਲਪ ਕੀਤੀ ਆ ਉਹਦੀ, ਪਰ ਮੇਰੇ ਕੋਲ ਮੋਬਾਈਲ ਨਹੀਂ, ਮੈਂ ਘਰ ਜਾ ਕੇ ਦੱਸਿਆ, ਰੌਲਾ ਰੱਪਾ ਪਾਇਆ ਤੇ
ਹੈਲਪ ਕੀਤੀ।
ਇਹਦੀ ਧੌਣ ਕਿਤਨਾ ਵੱਢੀ ਗਈ ਹੈ, ਇਹ ਦੱਸੋ।
ਬੰਦੇ ਆਏ।
ਧੌਣ ਕਿਤਨਾ ਵੱਢੀ ਗਈ ਆ?
ਹਾਂਜੀ,
ਧੌਣ ਕਿਤਨਾ ਵੱਢੀ ਗਈ ਹੈ, ਦੱਸੋ।
ਧੌਣ ਧੌਣ ਤੇ ਡੋਰ ਇਹ ਤਾਂ ਡੋਰ ਫਿਰੀ ਆ, ਐ ਲੜ ਪਟਾਣਾ ਹੋਇਆ, ਲੱਤਾਂ ਲੰਮਕ ਗਿਆ ਸਿਰ
ਅੱਛਾ,
ਤੜਫਦਾ ਰਿਹਾ।
ਹੁਣ ਹੁਣ ਮੰਗ ਕੀ ਕਰਦੇ ਤੁਸੀਂ?
ਤੜਫਦਾ ਰਿਹਾ।
ਇਹਦੇ ਚਾਈਨਾ ਡੋਰ ਦਾ ਕਿੰਨਾ ਕੀ ਹੋਣਾ ਚਾਹੀਦਾ? ਚਾਈਨਾ ਡੋਰ ਕਤਲ ਕਾਤਲ ਕਰਦੀ ਹੈ, ਕਤਲ ਕਰਨ ਦੀ ਲੋਕਾਂ ਦੇ, ਕੀ ਹੋਣਾ ਚਾਹੀਦਾ ਚਾਈਨਾ ਡੋਰ ਖਿਲਾਫ?
ਇਹਨਾਂ ਦਾ ਇਹ ਹੁਣ ਤਾਂ ਸਰਕਾਰ ਨੂੰ ਪਤਾ ਜੀ, ਤੁਹਾਨੂੰ ਪਤਾ ਜੀ, ਇਹਦਾ ਜੋ ਵੀ ਹਾਲ ਆ ਵੇਖੋ ਤੁਸੀਂ ਸੋਚੋ ਹੁਣ।
ਬੰਦ ਕਰਨੀ ਚਾਹੀਦੀ।
ਹੂੰ ਇੱਧਰ ਆ, ਬੋਲ, ਕੀ ਜਾਂਦਾ ਵੀਰ? ਚਾਈਨਾ ਡੋਰ ਦਾ ਕੀ ਹੋਣਾ ਚਾਹੀਦਾ, ਬੋਲ।
ਬੰਦ ਹੋਣੀ ਚਾਹੀਦੀ ਵੀਰ ਜੀ ਚਾਈਨਾ ਡੋਰ।
ਹੂੰ
ਇੱਕ ਘੰਟਾ ਡੇਢ ਘੰਟਾ ਅਸੀਂ ਇਹਨੂੰ ਬ- ਬਚਾਉਂਦੇ ਰਹੇ, ਤੜਫਦਾ ਰਿਹਾ ਮੁੰਡਾ।
ਹੂੰ
ਕਿਸੇ ਨੇ ਹੈਲਪ ਨਹੀਂ ਕੀਤੀ। ਐਂਬੂਲੈਂਸ ਨੂੰ ਫੋਨ ਕੀਤਾ, ਉਹ ਵੀ ਨਹੀਂ ਆਈ।
ਬੇਟੇ ਦਾ ਕੀ ਨਾਂ ਸੀ?
ਇੱਥੇ ਲੈ ਕੇ ਆਏ ਰੇਹੜੀ ਤੇ, ਇੱਥੇ ਵੀ ਇਹਨਾਂ ਨੇ ਹੱਥ ਨਹੀਂ ਪਾਇਆ,
ਕੀ ਕੀ ਗੱਲ ਹੋਈ ਹੈ ਜੀ?
ਹੂੰ ਅੱਛਾ।
ਕਿਸੇ ਨੇ ਨਹੀਂ ਪਾਇਆ ਇੱਥੇ ਹੱਥ। ਇਹ ਆ ਵੀ ਇਹਦੀ ਇਹ ਵਿਚਾਰੇ ਦੀ ਕਰਨੀ ਚਾਹੀਦੀ ਹੈਲਪ ਕਰੋ ਤੇ ਚਾਈਨਾ ਡੋਰ ਬੰਦ ਕਰਾਓ।